ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਗਏ ਵੇ ਤੇ ਭੋਗ, ਉੱਥੇ ਟਾਈਮ ਲੱਗ ਗਿਆ। ਸ਼ਾਮ ਦੇ ਸਮਝ ਲਓ 4-5 ਵੱਜ ਗਏ ਆਉਂਦਿਆਂ ਨੂੰ। ਅੱਜ ਗਰਮੀ ਵੀ ਬਹੁਤ ਸੀ, ਗਰਮੀ ਨੇ ਬਹੁਤ ਵੱਟ ਕੱਢੇ ਪਏ ਅੱਜ। ਪੂਰੀ ਧੁੱਪਾਂ ਪੈ ਰਹੀ ਆ, ਪੂਰੀ ਗਰਮੀ ਆ, ਟੈਂਪਰੇਚਰ ਪੂਰਾ ਹਾਈ। ਬਾਕੀ ਦੇਖਦੇ ਆ ਹੁਣ ਮੋਟਰ ਵੀ ਨੂੰ ਚੱਲੇ ਤੇ ਗੇੜਾ ਮਾਰ ਕੇ ਆਈਏ। ਮੈਂ ਕਿਹਾ ਪਾਣੀ ਘਟ ਗਿਆ ਹੋਣਾ ਅੱਜ, ਤੇ ਦੇਖਦੇ ਆ ਕੱਲ੍ਹ ਨੂੰ ਰੇਹ ਰੂ ਪਾਈਏ, ਜੇ ਘਟ ਗਿਆ ਤਾਂ ਹੀ ਰੇਹ ਪੈਣਾ, ਨਹੀਂ ਤਾਂ ਫਿਰ ਅੱਜ ਤਕਰੀਬਨ 8-10 ਦਿਨ ਹੋ ਗਏ ਲੱਗੀ ਨੂੰ ਜੀਰੀ ਨੂੰ, ਅਜੇ ਤੱਕ ਰੇਹ ਨਹੀਂ ਪਿਆ। ਮੈਂ ਕਿਹਾ ਚਲੋ ਦੇਖਦੇ ਆ ਕਿੰਨਾ ਕੁ ਪਾਣੀ ਆ ਫਿਰ ਉਸ ਹਿਸਾਬ ਨਾਲ। ਹੋਰ ਫਿਰ ਕਿੱਦਾਂ ਬਾਈ?
ਬਸ ਠੀਕ ਆ।
ਆ ਗਿਆ, ਗਿਰੀ ਜਾਂਦਾ।
ਉਹ ਤਾਂ ਸੀਮਿੰਟ ਜੀ ਆ ਸਾਲਾ, ਚੂਹਾ ਹੀ ਚੂਹਾ ਲੱਗਿਆ ਪਿਆ, ਦੇਖ ਤਾਂ ਗੰਨੇ
ਉਹੀ ਤਾਂ ਮੈਂ ਦੇਖਦਾ ਕਿ ਵੱਢ ਕੇ ਗੇਰਿਆ ਪਿਆ।
ਹਾਂ।
ਉਹ ਮੇਰੇ ਵੀ ਖਾਸਾ ਆਏ, ਮੈਨੂੰ ਐਂ ਲੱਗਿਆ ਮੈਂ ਕਿਤੇ ਜੇ ਪਾਣੀ ਗੈਲ ਗਿਰ ਗਿਆ ਸਾਈਡ ਪਰ ਨੂੰ, ਉਹ ਪਰਾਂ ਜੇ।
ਆਹ ਇੱਧਰ ਆ ਸਾਰੇ ਹੀ ਗੇਰਿਆ ਪਿਆ ਸੜਕ ਦੇ ਨਾਲ, ਸਾਲੇ ਨੇ ਕੱਡੇ ਏਡੇ ਖੱਡ ਪਾਏ।
ਨਾਲੇ ਦੇਖ ਲੈ ਇੰਨਾ ਪਾਣੀ ਚੱਲਦਾ।
ਹਾਂ।
ਹੈ ਸਾਈਡਾਂ ਪਰ ਇਹ ਆ, ਕਿਉਂਕਿ ਵਿੱਚ ਤਾਂ ਪਾਣੀ ਆ।
ਵਿੱਚ ਨਹੀਂ ਵੜਦਾ ਹੈਗਾ।
ਇਹਦਾ ਇਲਾਜ ਫਿਰ ਹੁਣ ਫੈਰਾਡੋ ਇਹਦੇ ਕਰਕੇ ਹਟ ਜੂ ਸੀਮਿੰਟ ਗੱਲ।
ਹਟ ਗਿਆ, ਹਟ ਗਿਆ, ਨਹੀਂ ਤਾਂ ਫਿਰ ਉਹ ਮਾਰਨੀ ਵਿੱਚ ਮੈਂ ਸਾਲੀ।
ਪੁੜੀਆਂ ਬਣਾ ਕੇ ਰੱਖ ਹੋਣੀਆਂ ਪੈਣੀਆਂ।
ਪੁੜੀਆਂ ਨਾਲ ਕਿਆ ਮਾਰਨਾ ਇਹਨੇ ਸਾਲਾ।
ਨਹੀਂ, ਪੁੜੀਆਂ ਕੇ ਮਰ ਜਾਂਦਾ।
ਮਾਰਨਾ ਤਾਂ ਹੈ ਨਹੀਂ ਸਾਲਾ, ਲੰਘ ਜਵੇ ਆਲੇ ਦੁਆਲੇ ਨੂੰ।
<laughs>
ਆਪ ਦਾ ਕਰਨਾ ਨਹੀਂ।
ਪੁੱਛ ਲੈ ਫਿਰ।
ਕਿਆ ਪੁੱਛਾਂ ਹੁਣ, ਆਪ ਲੰਘ ਜਾ।
ਕਹ ਇਲਾਜ ਦੱਸ ਦੇ ਤੇਰਾ ਭੱਜਣ ਦਾ ਕਿਆ ਏ।
ਆਹੀ ਇਲਾਜ ਆ, ਦੇਖ ਤਾਂ ਸੀਮਿੰਟ।
ਉਹੀ ਤਾਂ ਚੱਕਰ ਆ, ਦਿੱਤਾ ਸੀ ਕਿੱਡੇ ਕਿੱਡੇ ਗੰਨੇ ਨੂੰ ਗੇਰਦਾ, ਇੱਕ ਹੋਰ ਆ ਸਾਈਡ 'ਤੇ ਗੰਨਾ ਵੀ ਤਕੜਾ ਹੁੰਦਾ।
ਆਹ ਸਾਲਾ ਪਤਾ ਨਹੀਂ ਕਿਆ ਸੁੱਕ ਗਿਆ ਅੱਗਾ ਜਿਹਾ।
ਹੋ ਜਾਂਦਾ, ਕੋਈ ਨਹੀਂ, ਹੋ ਜਾਣਾ ਠੀਕ ਹੀ ਨੇ।
ਹੁੰਦਾ ਦੇ ਵੀ ਅੱਗੇ ਦਰਸ਼ਨ ਦੇ ਵੀ ਆ।
ਜੇ ਨਾ ਹੋਇਆ ਫਿਰ ਸਪਰੇਅ ਕਰ ਦਾਂਗੇ ਇੱਕ।
ਸਪਰੇਅ ਤੇ ਮੈਂ ਤਾਂ ਉਹ ਸਿੱਟ ਦੇਣੀ ਤੇਰੇ ਵਾਲੀ ਉਹ।
ਪਟੇਰਾ?
ਪਟੇਰਾ।
ਪਟੇਰਾ ਮੇੜੇ ਬੰਨ੍ਹ ਕੇ ਪਾਈਂ।
ਨਹੀਂ, ਇੱਕ ਨਹੀਂ ਮਾਰ ਨਹੀਂ।
ਇੱਕਣਾ ਬਾਈ ਕਿੱਥੇ ਪਾ ਲੂੰਗਾ ਤੂੰ ਵਿੱਚ?
ਨਹੀਂ, ਮੈਂ ਵੜ ਜਾਣਾ, ਮੈਂ ਹੀ ਛੱਡਦਾ ਕਿਤੇ।
ਲੈ।
ਇਹ ਸਾਹਮਣੇ।
ਫੋਨ ਕਰਦੀਂ, ਕੋਲ ਖੜ ਜੂੰਗਾ, ਕਿਤੇ ਵਿੱਚੇ ਗਿਰ ਜਾਵੇ।
ਆਹ ਹੈਗਾ ਗੰਨਾ, ਲੋਕ ਦਵਾਈਆਂ ਖਾ ਲੈਂਦੇ ਆ। ਇਹ ਤਾਂ ਵਿੱਚ ਵੀ ਨਹੀਂ ਸੁੱਟਦਾ ਗੰਨਾ। ਆਹ ਹੁਣ ਸੀਮਿੰਟ ਹੈ ਥੋੜੀ ਤੇਜ਼।
ਸੀਮਿੰਟ ਤਾਂ ਨਹੀਂ, ਫੋਰਟੈਕਸ 10 ਸੀ।
ਛੱਡ ਦਵਾਂ ਹੁਣ?
ਛੱਡ ਦੇ, ਕੁਛ ਤਾਂ ਫਰਕ ਪਾਉਂਗੀ ਉਹ ਚੂਹੇ ਨੂੰ। ਦਸਤਾਨਾ ਦੂਏ ਹੱਥ 'ਤੇ ਪਾਇਆ ਵਾ, ਫੜਿਆ ਵਾ ਦੂਏ ਹੱਥ ਵਿੱਚ ਆ। ਹੈਂ? ਉਹਦਾ ਕੰਮ ਇਹ ਆ ਜਦ ਪੱਟਣਾ ਯਾਰ। ਉਹ ਚੂਹੇ ਦਾ ਕੰਮ ਇਹੀ ਆ। ਲੈ। ਐ ਸੜਕ ਦੇ ਵਿੱਚ ਖੱਡਾਂ ਪੱਟੀਆਂ ਪਈਆਂ, ਦੇਖ ਲਾ। ਆ ਪਾਣੀ ਵਿੱਚ ਵੀ ਮੇੜੇ ਤੋੜੀ ਜਾਂਦਾ, ਦੇਖ ਲੈ, ਉੱਪਰ ਜਾ ਜਾ ਕੇ ਵੱਢੀ ਜਾਂਦਾ। ਮੇਰੇ ਵੀ ਖਾਸੇ ਆ। ਚੱਲ ਜੇ ਤੇਰੇ ਤੇ ਇਲਾਜ ਲੋਟ ਆ ਗਿਆ, ਫਿਰ ਮੈਂ ਵੀ ਇਹੀ ਗੇਰ ਦੂੰਗਾ। ਲਓ ਜੀ, ਦੇਖਦੇ ਆ ਆਉਂਦਾ ਲੋਟ ਕਿ ਨਹੀਂ ਚੂਹਾ। ਖੱਡਾਂ ਹੀ ਬਹੁਤ ਪੱਟੀਆਂ ਪਈਆਂ ਸਾਰੀ ਸੜਕ ਦੇ ਨਾਲ ਨਾਲ ਖੱਡਾਂ। ਲੈ। ਹਾਏ, ਉਹ ਇੰਨਾ ਚੂਹਾ ਅੰਤੇ ਨਹੀਂ ਹੈਗਾ, ਪੱਕੀ ਸੜਕ 'ਚ ਵੀ ਖੱਡਾਂ ਪੱਟੀਆਂ ਪਈਆਂ। ਦੇਖ ਲੈ, ਪੱਕੀ ਸੜਕ 'ਚ ਵੀ ਖੱਡਾਂ ਪੱਟੀਆਂ ਪਈਆਂ। ਖੱਡੇ ਵੀ, ਗੰਨਾ ਵੀ ਬਹੁਤ ਗੇਰਿਆ ਪਿਆ। ਮੇਰੇ ਵੀ ਇੱਕਣਾ ਹੀ ਆ ਖਾਸਾ।
ਲਿਆ ਕੇ ਸਿੱਟ ਦੇਣੀ ਸਾਲੀ ਵਿੱਚ। ਆਹ ਲਾ ਕੇ ਕੱਲ ਨੂੰ ਨੱਕਾ ਜਿਹਾ ਮਾਰਨੀ ਇੱਧਰ ਤੇ ਭਗਾ ਕੇ।
ਰਾਜਾ, ਉਧਰ ਮਕਰਾਬੀ ਨੇ ਤੰਗ ਕਰਿਆ ਪਿਆ, ਸਾਨੂੰ ਇੱਧਰ ਚੂਹਿਆਂ ਨੇ ਤੰਗ ਕਰਿਆ ਪਿਆ, ਗੰਨੇ ਵਾਲੇ ਨੂੰ। ਐ ਫਸਲ ਕਿਹੜੀ ਰਹਿ ਗਈ ਪਿੱਛੇ ਜਿਹੜੀ ਲੋਟ ਰਹੂਗੀ? ਉਹ ਦੇਖ ਲੈ, ਆ ਗੰਨੇ ਨੂੰ ਚੂਹੇ ਨੇ, ਬਿਮਾਰੀਆਂ ਨੇ।
ਨਹੀਂ, ਇੱਕ ਸਾਈਡ ਤੇ ਖਾ ਲਾ ਸਾਲੇ ਜੇ ਖਾਣਾ।
ਇੱਕ ਉਹ ਖਾਣਾ ਵੀ ਨਹੀਂ ਹੈਗਾ, ਤੋੜ ਕੇ ਗੇਰਤਾ ਬਸ। ਖਾਣਾ ਕਿੰਨਾ ਕਾ? ਦੋ ਉਹ ਨਹੀਂ ਵੱਢ ਹੁੰਦੀਆਂ ਉਹ ਤੇ। ਦੇਖ ਤਾਂ ਸਹੀ ਖੱਡਾਂ, ਦੇਖ ਮੈਂ ਆਪ ਦੇਖਦਾ। ਦੇਖ ਲੈ।
ਪੜਤੀ ਸਾਲੇ, ਸੜਕ ਰਹਿ ਜੂਗੀ ਇਹ।
ਹਾਂ, ਸੜਕ ਕਿੱਥੇ ਰਹਿਣੀ ਜਿੱਥੇ ਕੋਈ ਉੱਤਰ ਗਿਆ ਥੱਲੇ। ਇੱਥੇ ਸੜਕ ਕਿੱਥੇ ਰਹਿ ਜੂ?
ਸਾਲਾ ਨਾ ਤੂੜਾ ਰਹੀ ਰਾਤ ਨੂੰ।
ਚੱਲ ਦੇਖਦਾ, ਜੇ ਭੱਜ ਗਏ ਫਿਰ ਤਾਂ ਮੈਂ ਵੀ ਗੇਰ ਦੂੰਗਾ ਸੜਕ ਦੇ ਨਾਲ ਨਾਲ।
ਉੱਧਰ ਵੀ ਆ ਥੋੜਾ ਜਿਹਾ ਇੱਕ ਦੋ ਕੁ ਜਗ੍ਹਾ।
ਫਿਰ ਰੱਖ ਲੈ। ਕੱਲ ਨੂੰ ਰੋਕ ਦੂੰਗਾ ਪਾਣੀ ਤੂੰ।
ਕੱਲ ਨੂੰ ਤਾਂ ਰੁਕਿਆ ਹੋਇਆ ਪਾਣੀ ਤਾਂ ਰੋਕਿਆ ਤਾਂ ਸਵੇਰੋਂ।
ਬਾਪਾ ਇਹ ਇੰਨਾ ਤਾਂ ਚੱਲਦਾ।
ਥੋੜਾ ਹੀ ਆ, ਇੱਧਰ ਮੇਰੇ ਵਾਲੇ ਦਾ ਚੱਲਦਾ, ਪਰਾਂ ਨਹੀਂ।
ਆ ਤੇਰੇ ਵਾਲੇ ਦਾ ਫਿਰ ਮੈਂ ਰੇ ਮੈਂ ਵੀ ਪਾ ਦੇਵਾਂ ਤੇਰੇ ਗੈਲੇ।
ਰੇ ਤਾਂ ਪਾ ਲਿਆ ਮੈਂ ਉਹਨਾਂ ਵੀ ਤਾਂ।
ਨਾ ਨਾ, ਤੈਂ ਗੰਨੇ 'ਚ ਨਹੀਂ ਪਾਉਣਾ ਕਹਿੰਦਾ।
ਉਹ ਸੱਟਣੀ, ਦਵਾਈ ਸੱਟਣੀ।
ਆਹੋ, ਫਿਰ ਮੈਂ ਇਹਦੇ 'ਚ ਧਾਨਾਂ 'ਚ ਪਾ ਦੂੰਗਾ ਇੱਕ ਰੇ, ਹਜੇ ਕੁਝ ਵੀ ਨਹੀਂ ਪਾਇਆ।
ਇਹਦਾ ਇੱਕ ਨੇ ਜੈੜਾ ਮਾਰ ਦੇਣਾ ਇਹਨਾਂ ਨੇ।
ਜੈੜਾ ਤਾਂ ਵੱਜ ਗਿਆ ਇਹ ਤਾਂ। ਉੱਪਰ ਦੇ ਧਾਨ ਪਲੇ ਜੇ ਪਤਾ ਨਹੀਂ ਕਾਹਤੇ ਹੁੰਦੇ ਹਨਾ। ਆ ਦੇਖ, ਵਿੱਚ ਵਿੱਚ ਪੱਤੇ।
ਗੁਰਮੀ ਕਰਕੇ ਆ। ਉਹਦੇ ਨਾਲ ਮਕਰਾਬੀ ਫਿਰਦੀ।
ਫਿਰਦੀਆਂ ਬਹੁਤ ਆ।
ਚਾਰ ਤਿੰਨ ਫਿਰਦੀਆਂ ਨੇ।
ਤਿੰਨ ਚਾਰ ਫਿਰਦੀਆਂ।
ਇਹ ਵਿੱਚ ਨਹੀਂ ਨਾ ਵੜ ਸਕਦੀਆਂ।
ਕਾਹਤੇ? ਆਰਡਰ ਇਹਨਾਂ ਨੂੰ?
ਪਾਣੀ ਆ ਨਾ ਵਿੱਚ।
<laughs> ਜ਼ਿਆਦਾ ਪਾਣੀ ਆ।
ਹਾਂ।
ਇਹ ਤਾਂ ਪਾਣੀ ਵਾਲੇ ਜਾਨਵਰ ਆ ਇਹ। ਪਰ ਡੌਲ ਪਰੇ ਰਹਿੰਦੀਆਂ ਜ਼ਿਆਦਾ, ਮੈਂ ਦੇਖਿਆ। ਵਿੱਚ ਖਾਦੇ ਵੀ ਡੱਕੇ ਤਾਂ ਦਿਖੇ ਨਹੀਂ ਹੈਗੇ। ਤਿੰਨ ਚਾਰ ਇੱਥੇ ਹੀ ਰਹਿੰਦੀਆਂ ਉਰੀ ਆ, ਗਾਹਾਂ ਨਹੀਂ ਜਾਂਦੀਆਂ।
ਤਿੰਨ ਚਾਰ ਫਿਰਦੀਆਂ।
ਹੈਂ?
ਤਿੰਨ ਚਾਰ ਫਿਰਦੀਆਂ।
ਫਿਰ ਤਾਂ ਕੱਲ੍ਹ ਨੂੰ ਪਾ ਦਾਂਗੇ ਰੇ।
ਰੇ ਤਾਂ ਮੰਗਦਾ ਹੀ ਆ, ਹੁਣ ਪਾ ਦੇ।
ਰੇ ਤਾਂ ਮੰਗਦਾ, ਪਾਣੀ ਨਹੀਂ ਤਾਂ ਹਟਦਾ, ਪਾਣੀ ਬਹੁਤ ਚੱਲਦਾ ਉੱਥੇ ਸਪੀਡ ਗੱਲ। ਮੈਂ ਕਿਹਾ ਚਾ ਪਾਣੀ ਘਟ ਜਵੇ। ਹੁਣ ਮੀਂਹ ਦੱਸਿਆ ਵਾ ਨਹੀਂ ਨਾ 3-4 ਦਿਨ ਕਹਿੰਦੇ।
ਨਹੀਂ ਤਾਂ ਹੁਣ ਅੱਜ ਗਰਮੀ ਤਾਂ ਦੇਖ ਲੈ ਕਿੰਨੀ ਆ, ਅੱਗ ਪੈਂਦੀ ਆ।
ਮੈਂ ਕਿਹਾ ਫਿਰ ਇੰਨੇ ਚ ਰੇ ਪਾ ਦੂੰਗਾ ਜੇ ਘਟ ਗਿਆ ਪਾਣੀ।
ਉਹ ਜਗਦੀਪ ਪਨੀਰੀ ਮੰਗਦਾ ਤਾ।
ਕਿਹੜੀ?
ਬਾਸਮਤੀ ਦੀ, ਕਹਿੰਦੇ ਪੱਟਣੀ ਪੱਟ ਲਾ।
ਚੱਲ ਕਹਿ ਦੂੰਗਾ ਉਹਨੂੰ। ਉਹਨੇ ਕਿੱਥੇ ਲਾਉਣੀ?
ਪਤਾ ਨਹੀਂ, ਇੱਧਰ ਪੀਛੇ ਦੇ।
ਚੱਲ ਚੱਲ ਚੱਲੀਏ ਮੋਟਰ ਕੋਲ।
ਚੱਲ ਮੋਟਰ ਕੋ ਪਾ ਲਓ ਤੁਸੀਂ।
ਚਲੋ ਬਾਈ, ਪਾਣੀ ਮੰਗਦੇ ਧਾਨ, ਦੇਖ ਲੈ, 2 ਦਿਨ ਹੋ ਗਏ ਮੀਂਹ ਨਹੀਂ ਪਿਆ।
ਨਾਲੇ ਕੱਲ ਭਰ ਕੇ ਗਿਆ ਮੈਂ।
ਆ ਮੈਂ ਵੀ ਤਾਂ ਭਰ ਕੇ ਗਿਆ ਤਾਂ ਫੇਰ ਪੀ ਗਏ ਕੱਲ।
ਆ ਦੇਖ ਲੈ, ਫੁੱਲ ਭਰ ਕੇ ਗਿਆ।
ਅਜੇ ਪਰਲਾ ਤਾਂ ਜਾਂ ਮੰਨਿਆ ਚੋ ਗਿਆ ਤਾਂ ਦੱਲੀ ਕਿਨੀ ਨੂੰ, ਇਹਦਾ ਕਿਸੇ ਪਾਸੇ ਚੋਇਆ ਵੀ ਨਹੀਂ।
ਆ ਦੇਖ ਲੈ ਮੈਂ।
ਪਰਲੇ ਚ ਹੈਗੇ ਆ।
ਮਾੜਾ ਜਿਹਾ ਪਾਣੀ ਖੜਾ ਏ।
ਉਹ ਚ ਤਾਂ ਖਾਸਾ ਖੜਾ। ਉਧਰ ਤੇ ਨਹੀਂ ਨਿਕਲਦਾ ਅੱਗੇ ਵਾਂਗੂ।
ਪਤਾ ਹੀ ਨਿਕਲਦਾ ਹੀ, ਤਾਂ ਹੀ ਚੱਲ ਰਿਹਾ ਉਹ।
ਹੈਂ?
ਆਪਣੀ ਪਾਣੀ ਚੱਲਦਾ ਉੱਥੇ। ਦੇਖ ਕੇ ਆਵਾਂ।
ਦੇਖ, ਅੱਗੇ ਵਾਂਗੂ ਨਾ ਨਿਕਲਦਾ ਹੋਵੇ ਕਿਤੇ।
ਤਾਂ ਹੀ ਪਾਣੀ ਉੱਧਰ ਘਟਦਾ।
ਤਾਂ ਹੀ ਨਹੀਂ ਪਾਣੀ ਘਟਦਾ, ਫਿਰ ਮੈਂ ਵੀ ਉੱਧਰ ਤੇ ਹੀ ਛੱਡ ਦਿੰਦਾ।
ਆ ਲੱਗ ਜਾਣਗੇ 2 ਕਿੱਲੇ।
ਹਾਂ ਹਾਂ, ਬਾਸਮਤੀ ਖਾਸੀ ਆ। ਜੇ ਤਾਂ ਹੀ ਵਾਲਾ ਸਵੇਰੇ ਭਰ ਕੇ ਨਾ, ਰਾਤ ਭਰ ਕੇ ਗਿਆ ਤੈਨ।
ਭਰਿਆ ਪਿਆ।
ਆਹੀ ਹੈ। ਪਾਣੀ ਚੱਲਦਾ ਹੋਣਾ।
ਪਾਣੀ ਚੱਲਦਾ ਹੋਊ ਉਧਰ ਤੇ ਤੈਨੂੰ ਦੱਸਤਾ ਉਹਦਾ। ਲੈ ਉਹ ਜੀ, ਪਾਣੀ ਤਾਂ ਧਰਤੀ ਪੀ ਰਹੀ ਆ ਹੁਣ। ਮੀਂਹ ਮੰਗਦੀ ਆ ਉਹਦੇ ਗਾਣੇ। ਇਹ ਚ ਪਾਣੀ ਬਹੁਤ ਆ।
ਚੱਲਦਾ ਹੋਣਾ, ਦੇਖ ਲੈ ਝੱਲੀਆਂ ਤੇ ਆਉਂਦਾ ਹੋਣਾ ਪਾਣੀ।
ਕਰਿਸ਼ਮਾ ਹੀ ਕਰ ਦੂੰਗਾ ਜਿਕਣਾ ਆਪਣੇ ਆਪੇ ਨਿਕਲਦਾ ਪਾਣੀ।
ਹਾਂ, ਝੱਲੀਆਂ ਤੇ ਆਉਂਦਾ ਹੋਣਾ, ਉੱਧਰ ਤਾਂ ਨੀਚੇ ਹੈ ਨਾ।
ਉਹ ਚੱਲ। ਆ ਦੇਖ, ਇਹਦੇ ਵੀ ਪੱਤੇ ਹੈਗੇ ਕੋਈ ਕੋਈ। ਹੈਂ?
ਆਉਂਦਾ ਤਾਂ ਹੋਣਾ ਤਾਂ ਹੀ।
ਆ ਦੇਖ, ਇਹਦੇ ਪੱਤੇ ਵੀ ਇੱਕਣਾ ਹੈਗੇ ਆ ਸੁੱਕੇ ਵੇ। ਆ ਦੇਖ।
ਹਟ ਜਾਣਾ, ਇਹ ਤਾਂ ਹਟਾ ਦੇਣੇ ਆ।
ਤੈਂ ਕਿਆ ਪਾ ਦੇਣਾ ਖਬਰੇ ਹਟਾਉਣ ਵਾਸਤੇ ਇਹਨੂੰ?
ਪਾਇਆ ਕੁਛ ਨਹੀਂ, ਹੁਣ ਮੈਂ ਇਹਦੇ ਵਿੱਚ ਉਹੀ ਪਾਇਆ ਹੋਇਆ ਬਸ।
ਹੈਂ?
ਹਾਂ, 15 ਕੁ 20 ਕੁ ਕਿਲੋ ਯੂਰੀਆ ਕਿੱਲੇ ਦਾ, ਅੱਧਾ ਕੁ ਥੈਲਾ NPK ਦਾ।
12-32 ਦਾ।
12-32 ਦਾ ਬਸ।
ਹੋਰ ਸਮਾਨ?
ਕਿਲੋ ਰੀਜੈਂਟ ਪਾਈ ਆ, ਬਹੁਤੇ ਪਾਉਂਦਾ ਨਹੀਂ ਮੈਂ।
ਬਸ ਕਿਲੋ?
ਕਿਲੋ ਬਸ।
ਹੋਰ ਸਮਾਨ?
ਹੋਰ ਨਹੀਂ ਕੁਛ ਵੀ ਪਾਉਂਦਾ।
ਹੁਣ ਦੂਆ ਰੇ ਕਿੱਦਣ ਪਾਉਣਾ?
ਬਸ ਪਰਸੋਂ ਚੌਥੇ ਨੂੰ ਪਾ ਦੇਣਾ।
ਬਸ ਫਿਰ ਠੀਕ ਆ, ਚੱਲ ਚੱਲੀਏ ਉਧਰ ਨੂੰ।
ਇਹ ਮੇਥੀ ਵਾਲੇ ਨਾਲ ਲੱਗੇ ਹੋਏ ਆ।
ਇਹ?
ਹਾਂ, ਇੱਕ ਅੱਧਾ ਦਿਨ ਦਾ ਫਰਕ ਆ ਬਸ।
ਬਥੇਰਾ ਨੱਕਾ ਦਾ ਖੁੱਲਾ।
ਹੋਰ ਖੁੱਲਾ।
ਬਸ।
ਚੱਲ ਆਲੇ ਦੁਆਲੇ।
MLA ਨੇ ਕੱਲੀ ਕੱਲੀ ਜੜ ਚ ਗੇਰਿਆ ਬਾਰੇ।
ਕਿਹਨੇ?
MLA ਨੇ।
ਮੈਂ ਵੀ ਇੱਕ ਨਹੀਂ ਗੇਰਿਆ ਹੋਇਆ ਪਰਲੇ ਪਾਸੇ।
ਤਾਂ ਹੀ ਸੇਵਾ ਭਾਈ, ਅਸੀਂ ਪਿੱਛੇ ਰਹਿੰਦੇ, ਤੁਸੀਂ ਅਸਲ ਚ ਰੇੜੇ ਕਾ ਕੱਢਦਾ ਏ, ਉਕਣੀ ਗੇਰ ਜਾਂਦਾ ਏ।
ਰੇੜੇ ਨਾਲੇ ਕੱਢਦਾ।
ਉਹੀ ਕਹਿੰਦਾ ਮੈਂ।
ਹਾਂ।
ਰੇੜੇ ਕਾ ਕੱਢਣ ਦਾ ਫਾਇਦਾ।
ਮੈਂ ਇਹ ਸਾਲ ਦੇ ਹੋਣੇ ਆ ਇਹ।
1.5 ਸਾਲ ਦੇ ਹੋ ਗਏ ਸਮਝ ਲੈ ਹੁਣ।
ਹਾਂ, ਇੱਕ ਆਹੋ, 1.5 ਸਾਲ ਦੇ ਲਾ ਲਾ।
ਐ ਵਧੀਆ ਚੱਲੇ ਵੀ ਆ। ਗੰਨਾ ਨਹੀਂ ਹੋਣ ਦਿੰਦੇ ਸਾਲੇ।
1.5 ਸਾਲ ਤੱਕ ਕਰ ਦੇਣੇ ਆ।
ਗੰਨਾ ਨਹੀਂ ਹੋਣ ਦਿੰਦੇ।
ਗੰਨੇ ਤੇ ਕਿਆ ਲੈਣਾ ਜੇ ਇਹੀ ਹੋ ਜਾਣੇ ਆ।
ਮੈਂ ਵੀ ਤਾਂ ਤਾਂ ਹੀ ਵਾਹਿਆ ਨਹੀਂ। ਮੈਂ ਛੱਡ ਕਾਹਨੂੰ ਵਾਹੁਣਾ।
ਹੁਣ ਆਹ ਵਾਹ ਬੈਠੇ ਆ, ਇੱਧਰ ਵਾਹਿਆ ਨਹੀਂ। ਫਰਕ ਤਾਂ ਵੈਸੇ ਹੈ ਉਹ ਥੋੜਾ ਬਹੁਤਾ ਹੋਊਗਾ ਆਪਾਂ ਨੂੰ।
ਚਲੋ ਤਾਂ ਬਾਅਦ ਚ ਪਤਾ ਲੱਗੂਗਾ। ਕੱਲ ਨੂੰ ਬੂਟੇ ਮਿਲਣੇ ਆਪਾਂ ਨੇ ਯਾਰ।
ਫੇਰ?
ਹੈਂ?
ਫੇਰ?
ਉਹ ਹਿਸਾਬ ਕੇ ਪੈਸੇ ਮੰਗੀਏ।
ਕਿੰਨੇ ਦਵਾਵਾਂ, ਤੂੰ ਦੱਸ ਵੀ ਇੰਨੇ ਦਵਾ ਦੇ।
ਮੈਂ ਤਾਂ ਨੌ ਕਹਿੰਦਾ ਏ।
ਤੇ ਕਿੰਨੇ ਦਵਾਵਾਂ, ਤੂੰ ਸਹੀ ਸਹੀ ਦੱਸ ਵੀ ਇੰਨੇ ਦਵਾ ਦੇ।
ਤੂੰ ਦੇਖ ਲੈ ਕਿੰਨੇ ਮਿਲਦੇ ਚਾਹੀਦੇ।
ਤੂੰ ਦੱਸ।
ਤੂੰ ਰੋਜ਼ ਊਂ ਸੌਦੇ ਕਰਾਉਂਦਾ।
ਤੇਰੀ ਗੱਲ
ਲੈ ਹਾਂ, ਆਪਣੇ ਘਰਦਿਆਂ ਨੂੰ ਤੂੰ ਰਗੜੂੰਗਾ।
ਮੈਂ ਰਗੜਦਾ ਨਹੀਂ, ਮੈਂ ਤਾਂ ਹੀ ਤੈਨੂੰ
ਉਹੀ ਤਾਂ ਕਹਿੰਦਾ ਵੀ ਘਰਦਿਆਂ ਨੂੰ ਸਮਾਂ ਵੱਧ ਦਵਾ ਤੂੰ, ਸੌਦਾ ਕਰਾ। ਤੈਨੂੰ ਪਤਾ ਹੋਊਗਾ ਵੀ ਇੰਨੇ ਕੁ ਦੇ ਆ।
ਜਿੰਦਰ ਦਾ ਫੋਨ ਆਇਆ ਮੇਰੇ ਕੋਲ।
ਹਾਂ। ਇੱਥੇ ਵੀ ਆ ਚੂਹੇ।
ਹੋਰ ਆਏ ਤਾਂ।
ਹਾਂ, ਇਹ ਉਧਰ ਨਾਲੋਂ ਥੋੜਾ ਵਧੀਆ ਲੱਗਦਾ ਹਲੇ।
ਇਹਨੂੰ ਘੱਟ ਪੈਂਦਾ ਚੂਹਾ।
ਚੂਹਾ ਨਹੀਂ, ਊਂ ਵੀ।
ਗੰਨਾ ਫਿਰ ਬਾਬਾ ਮੈਂ ਦੋਨਾਂ ਪਾਸੇ ਦੇਸੀ ਰੇਹ ਤਾਂ ਪਾਇਆ ਹੋਇਆ ਯਾਰ।
ਪਾਇਆ ਉਹਦਾ ਦੇਸੀ ਰੇਹ ਹੈਗਾ ਏ। ਇਹ ਪਹਿਲਾਂ ਬੀਜਿਆ ਕਿ ਉਹ ਪਹਿਲਾਂ ਬੀਜਿਆ? ਇਹ ਪਹਿਲਾਂ ਬੀਜਤਾ ਤਾ।
ਪਹਿਲਾਂ, ਮਹੀਨਾ ਪਹਿਲਾਂ ਇਹ।
ਇਹ ਮਹੀਨਾ ਪਹਿਲਾਂ ਬੀਜਤਾ ਤਾ।
ਮਹੀਨਾ ਪਹਿਲਾਂ ਕਿ 2-4 ਦਿਨ ਦਾ ਹੀ ਫਰਕ ਹੈ?
ਨਾ, 15-20 ਕੁ ਦਿਨ ਦਾ ਫਰਕ ਤਾ। ਆਹ ਤਾਂ ਗਈ ਚਰੀ ਹੈ। ਬਣਾਤਾ ਹੈ ਰੋਡ, ਮੇਤੇ ਬੀਜ ਨਹੀਂ ਹੋਈ।
ਸਾਫ਼ ਕਰਤਾ।
ਤੇਰੇ ਬੀਜੀ ਵੀ ਐਨ ਮਰ ਗਈ।
2-3 ਹਜ਼ਾਰ ਰੁਪਇਆ ਖੂਹ ਚ ਗਿਆ।
ਐਨ ਸਾਫ਼ ਕਰਤਾ
ਜੀ। ਬੰਦਾ ਬੀਜ ਪਹਿਲਾਂ ਪਾ ਲਿਆ, ਪਿੱਛੇ ਹੋ ਗਿਆ।
ਚੱਲ ਕੋਈ ਨਹੀਂ,
ਵਧੀਆ ਦੁੱਖ ਦਾ ਸਾਲਾ।
ਦੁੱਖ ਹੈਗਾ ਤੇਰਾ, ਊਂ ਮਰ ਗਿਆ, ਮੇਰਾ ਊਂ ਦੁੱਖ ਆ, ਮੇਰੇ ਤੇ ਬੀਜ ਨਹੀਂ ਹੋਇਆ। ਮੈਂ ਤੈਨੂੰ ਦੱਸਤਾ ਰਿਹਾ, ਮੁੱਲ ਲੈ ਰਿਹਾ। ਲਓ ਜੀ, ਬੂਟੇ ਐਨ ਮੋਟੇ ਕਰਤੇ, 1 ਸਾਲ ਦੇ ਹਜੇ 6 ਮਹੀਨੇ ਦੇ ਹੋਏ ਆ।
ਮੋਟੇ ਤਾਂ ਨਹੀਂ ਹੋਏ ਇੰਨੇ।
ਲੰਬਾਈ ਤਾਂ ਦੇਖ ਲੈ ਕਿੱਥੇ ਪਜਾਤੀ ਛਟੀ। ਪਾ ਪਾ ਕੇ ਸਮਾਨ ਉਹਦੇ ਚ।
ਆਇਆ ਮੈਂ ਕੁਛ ਨਹੀਂ, ਬਸ ਦੋ ਥੈਲੇ ਡਾਏ ਦੇ ਪਾਏ। ਥੈਲਾ ਯੂਰੀਏ ਦਾ ਪੱਤਾ ਕਿ ਥੈਲਾ ਤਾਂ ਯੂਰੀਏ ਦਾ ਹੋਊਗਾ।
ਕਹਿੰਦਾ ਕੁਛ ਨਹੀਂ ਪਾਇਆ ਹੈ।
ਦੇਸੀ ਰੇਹ ਪਿਆ ਹੋਇਆ।
ਕਹਿੰਦਾ ਕੁਛ ਨਹੀਂ ਪਾਇਆ ਹੈ।
ਐ ਨਹੀਂ ਚੱਲਦੇ ਇਹ ਸਾਲੀ, ਘੱਟ ਚੱਲੀ।
ਇਹ ਇਹਨੇ ਦੱਬ ਲਏ ਅਸਲ ਚ।
ਐ ਬਥੇਰੇ ਚੱਲੇ।
ਇੱਧਰ ਇਹਦੇ ਨਾਲ ਤੇ ਬੜੇ, ਉਧਰ ਉਹ ਹੋ ਗਏ, ਦੋਹਾਂ ਲਾਈਨਾਂ ਨੇ ਦੱਬ ਲਏ।
ਸਾਲ ਕੁ ਤੱਕ ਤਾਂ ਹੋ ਜੂਗਾ।
ਦੋਹੇ ਲਾਈਨਾਂ ਨੇ ਨਾ ਇਹ ਦੱਬ ਲਿਆ ਦੁਆਲੇ ਤੇ, ਹੋਰ ਕੋਈ ਚੱਕਰ ਨਹੀਂ ਹੈਗਾ।
ਨਾ, ਮੈਂ ਸਾਲ ਡੇਢ ਸਾਲ ਹੋਰ ਦੇਖਣਾ, ਕੱਢ ਦੇਣੇ ਆ।
ਨਾ ਨਾ, ਠੀਕ ਆ, ਬਾਅਦ ਚ ਇੱਕ ਸਾਰ ਲਾਵੇ ਖੇਤ ਯਾਰ। ਚੱਲ, ਸਿੱਟ ਦੇ ਹੁਣ, ਕਿੱਥੇ ਰਹਿ ਗਈ?
ਗਾਹਾਂ ਦੇਖਾਂ, ਹੁਣ ਗਾਹਾਂ ਸਿੱਟ ਦਿੰਦਾ।
ਸਿੱਟਿਆ ਗਾਹਾਂ। ਆਪਸ ਪੌਲੀ ਤਾਂ ਭਈਆਂ ਕੋਲ, ਉਦੋਂ ਭਈਆਂ ਦੇ ਕੋਲ ਆ ਗਿਆ ਸਾ ਐਨ। ਲਓ ਜੀ, ਐਨ ਬਿਲਕੁਲ ਰੜਾ ਖੇਤ ਵਧਾਤਾ ਪਾਣੀ ਨੇ ਮਾਰ ਕੇ ਚਰੀ। ਰੇਹ ਦੇਖ ਲਓ, ਕੱਲੇ ਕੱਲੇ ਬੂਟੇ ਦੀ ਜੜ ਚ ਆ। ਮੈਂ ਕੱਲੇ ਕੱਲੇ ਬੂਟੇ ਦੀ ਜੜ ਚ ਰੇਹ ਪਾਇਆ ਵਾ।
ਠੀਕ ਠਾਕ ਆ ਬਸ।
ਆਦੋ ਵਾਲੇ ਹਿਮਾਚਲ ਚ ਬਹੁਤ ਪਿਆ, ਆਪਣੇ ਤਾਂ ਠੀਕ ਆ।
ਆ ਨਦੀ ਬਹੁਤ ਆਈ ਹੋਈ ਸੀ ਯਾਰ ਉਦੋਂ ਸੁਰਤਾਂ ਪਤਾ।
ਹਾਂ, ਮੈਂ ਦੇਖਿਆ ਮੁੰਡਾ ਹੜ੍ਹ ਗਿਆ ਸੁਰਤਾਂ ਪਰ।
ਮੁੰਡਾ ਹੋ ਗਿਆ। ਕਹਿੰਦੇ 2-3 ਸਾਲ ਹੋ ਗਏ ਪਹਿਲਾਂ, ਉਹ ਭਾਈ ਉੱਥੇ ਉਹ ਹੋ ਗਿਆ।
ਕਮਾਲਪੁਰ ਮੈਨੂੰ ਦੱਸੇ ਉੱਥੇ ਦਾ, ਖੇੜੀ ਦਾ। ਕਹਿੰਦਾ ਪਹਿਲਾਂ ਖੜੇ ਦੇਖੀ ਗਏ, ਜਦ ਨਦੀ ਵੱਧ ਗਈ, ਕਹਿੰਦੇ ਅਸੀਂ ਕਮਾਲਪੁਰ ਲੰਘਣ ਲੱਗੇ। ਕਹਿੰਦਾ ਸਾਲੇ ਵਿੱਚ ਵੜ ਗਏ ਮੁੰਡੇ ਜਿਹੇ ਤੇ 15-16 ਸਾਲ ਦੇ।
ਹਾਂ।
ਰੁੜ ਗਏ ਕਹਿੰਦਾ ਫਿਰ।
ਫੇਰ?
ਉਹਦਾ ਕਹਿੰਦਾ ਕਹਾਂ ਜਾ ਕੇ ਉਹਦੇ ਪੈਰ ਲੱਗ ਗਏ, ਪਾਣੀ ਥੋੜਾ ਤਾ।
ਅੱਛਾ।
ਕਹਿੰਦਾ ਤਾਂ ਬਚ ਗਏ।
ਕਮਾਲਪੁਰ ਦੇ?
ਹਾਂ, ਕਹਿੰਦਾ ਨਹੀਂ ਗਏ ਤੇ ਦੋ।
ਪਾਣੀ ਮੂਹਰੇ ਕਰ
ਉਹ ਇੱਕਣਾ ਹੀ ਕਹਿੰਦੇ ਉੱਥੇ ਹੋਇਆ ਸੁਰਤਾਂ ਪਰ, ਉਹ ਹੜ੍ਹ ਗਿਆ ਵਿਚਾਰਾ। ਪਾਣੀ ਗੱਲ ਕੋਈ ਚੌੜ ਨਹੀਂ ਯਾਰ।
ਨਾ, ਉਹਦਾ ਭਾਈ ਹੜ੍ਹ ਗਿਆ, 2-3 ਸਾਲ ਹੋ ਗਏ।
ਉਹੀ ਕਹਿੰਦਾ ਵੀ ਪਾਣੀ ਗੱਲ ਨਹੀਂ ਕੋਈ ਵੀ ਚੌੜ। ਤੈਂ ਚਲਾਉਣੀ ਹੁਣ ਇਹ?
ਹਾਂ।
ਰਾਤ ਨੂੰ ਚਲਾ ਦੀਂ, ਮੈਂ ਸਵੇਰੇ ਚਲਾ ਲੂੰਗਾ ਜੇ ਘਟ ਗਿਆ।
4 ਵਜੇ ਚਲਾ ਲਈ, 3 ਵਜੇ ਤੇਰਾ ਭਰ ਜਾਣਾ।
ਮੈਂ 5 ਕੁ ਵਜੇ ਚਲਾ ਲੂੰਗਾ ਆ ਕੇ, 4:30 ਵਜੇ ਆਉਂਗਾ। ਤੂੰ ਹੁਣ ਚਲਾ ਦੇ, ਰਾਤ ਨੂੰ ਇਹਨੂੰ ਕਹਿ ਦੇ।
ਆਟੋਮੈਟਿਕ ਦੱਬਦਾ।
ਦੱਬ ਦੇ ਤੂੰ।
ਏ, ਦੱਬਦਾ ਉਹ। ਆ ਜਾਨਵਰ ਤੈਂ ਦੱਬਣਾ ਨਹੀਂ ਜੇ ਲਾਈਟ ਆ ਜਾਂਦੀ।
<laughs> ਲੈ, ਜਾ ਦੱਬਿਆ ਤੂੰ, ਇੰਨਾ ਵੀ ਕੁਛ ਨਹੀਂ ਹੁੰਦਾ, ਲਾਂਗਰੀ ਪਰ ਔਖਾ ਹੁੰਦਾ। ਲਾਂਗਰੀ ਨੂੰ ਮੱਛੀ ਖਾਂਦਾ ਨਹੀਂ ਹੈਗਾ। ਜਿਹੜਾ ਕੁਛ ਖਾਂਦਾ ਇਹਨੂੰ ਉਹ ਬਣਾ ਕੇ ਲਿਆ ਕੇ ਦੇ। ਇਹ ਤਾਂ ਤੇਰੇ ਨੂੰ ਇੰਨਾ ਔਖਾ ਹੁੰਦਾ। ਹੈਂ? ਵਾਹਿਗੁਰੂ।
ਮੈਂ ਕਿਹਾ ਮੱਛੀ ਖਾ ਖਾ ਕੇ ਤੈਨੂੰ ਪਤਾ ਹੀ ਨਹੀਂ ਰਹਿੰਦਾ ਵੀ।
ਉਦੋਂ ਮੈਂ ਸਾਲੇ ਨੂੰ ਕਿਹਾ ਮੈਂ ਨੱਕੇ ਬੰਦ ਕਰਤੀ, ਐਂ ਕਰੇ ਹੀ ਨਹੀਂ ਹੈਗੇ, ਭੁੱਲ ਗਿਆ।
ਵੀਰੇ ਨਹੀਂ ਆ ਰਿਹਾ, ਮੱਛੀ ਖਾਈ ਨਾ, ਦਿਮਾਗ ਨਹੀਂ ਚੱਲਦਾ, ਗਰਮ ਹੋ ਜਾਂਦਾ ਦਿਮਾਗ ਇਹਨਾਂ ਦਾ।
ਚੱਲ ਚੱਲੀਏ ਘਰ ਨੂੰ ਫਿਰ।
ਚੱਲ ਚੱਲੀਏ ਹੁਣ।
ਅੰਬੀਆਂ ਗਿਰਦੀਆਂ ਕਿ ਨਹੀਂ?
ਗਿਰਦੀਆਂ।
ਗਿਰਦੀਆਂ ਮਿਲਦੀਆਂ ਨਹੀਂ ਹੋਣੀਆਂ, ਇਹ ਬੈਠੇ ਤਾਂ ਹੈਗੇ ਸ਼ਿਕਾਰੀ।
ਉੱਧਰ ਦੇ ਲੈ ਆਇਆ ਤਾ ਮੈਂ ਅੱਜ, ਕੁਛ ਦੋ ਚਾਰ ਕਹਿ ਗਈਆਂ ਤੋੜਨੇ।
ਸ਼ਿਕਾਰੀ ਬੈਠੇ ਤਾਂ ਹੈਗੇ ਆ, ਉਹਦੇ ਕੋਲ ਪਈ ਇੱਕ, ਉਹ ਪਤੀਲੇ ਦੇ ਪਰਲੇ ਪਾਸੇ।
ਕੱਚੀ ਆ, ਉਹਨੇ ਪੱਕੀ ਆ। ਮੈਂ ਤਾਂ ਹੁਣ ਹੱਥ ਲਾਉਣਾ ਨਹੀਂ ਦਵਾਈ ਵਾਲੇ ਆ।
ਚੱਲ ਫਿਰ ਘਰ ਨੂੰ ਚੱਲੀਏ।
ਹੋਰ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਬੋਲੇ ਕਿੱਦਣ ਵਿਹਲਾ ਹੁੰਦਾ ਸਾਲਿਆ, ਆ ਜਾ ਹੁਣ। ਹੈ ਸੋਨੀ, ਆਪਾਂ ਵੀ ਬਣਾਉਣਾ ਯਾਰ। ਮਹੀਨਾ ਲਾਇਆ ਸੋਨੀ, ਆਹ ਚੀਜ਼ ਨਹੀਂ ਦਿਖੀ। ਇਹ ਪਤਾ ਕਿੱਦਣ ਦੇਖੀ? ਉੱਥੇ ਬਿੰਦਾ ਮਿਸਤਰੀ ਬਣਾਉਂਦਾ ਤਾ।
ਅੱਛਾ।
ਉੱਥੇ ਨਿਗਾਹ ਵੱਜੀ।
ਜਿੱਦਣ ਸਾਡੇ ਫਾਲੇ ਬਣਦੇ ਤੇ।
ਹਾਂ।
ਅੱਗੇ ਨੇ ਬਣਵਾਇਆ।
ਬਣਾਉਣਾ ਏਦਾਂ ਹੀ। ਮੈਂ ਬਣਾ ਦੂੰਗਾ, ਐਂ ਤਾਂ ਬੰਦਾ ਗੋਡਾ ਸੋਨੀ।
ਉਹਦੇ ਵਿਆਹ ਦੇ ਤਸੱਲੀ ਭਾਈ ਰੁਲਦੇ ਆ।
ਜਾਂ ਅਸੀਂ ਸੋਨੀ ਕਾ ਗੋਡਾ, ਫੇਰ ਸੋਨੀ ਸਾਡੇ ਕਾ ਕਾਹਤੇ ਨਹੀਂ ਗੋਡਾ ਹੋਊਗਾ?
ਕਹੀ ਬਣਾਈ ਦੇਖ ਬਾਈ, ਲੋਹੇ ਦਾ ਪਿੰਡਾ ਪਾ ਕੇ।
ਇਹ ਕਿਹਦੀ ਆ?
ਆਪਣੀ ਆ।
ਤੇਰੀ ਆ?
ਤਾਂ ਹੀ ਤਾਂ ਪਿੰਡਾ ਲੋਹੇ ਦਾ ਪਾਤਾ।
ਤੇਰੀ ਹੋਵੇ ਤੜੀਆ ਮੈਂ ਕਿਤੇ ਮਲਕੀਤ ਬਾਈ ਦੀ ਆ, ਇਹ ਵੀ ਦੱਸ ਦੇ। ਉਹ।
ਯਾਰ, ਉਹ ਨਾ ਪਹਿਲਾਂ ਨਾਲਾ ਸਾਫ਼ ਕਰਨ ਰੱਖੀ ਹੋਈ ਬੜੀ ਕਹੀ ਦੀ ਇਹ। ਕਦੇ ਕਦੇ ਕਹੀ ਮਾਰ ਲਈ, ਸਫਾਈ ਕਰ ਲਈ।
ਨਾ, ਨਾ, ਠੀਕ ਆ।
ਹੁਣ ਮੈਂ ਕਿਹਾ ਚੱਲ ਨਾਲੀ 'ਚ ਵੀ ਫਿਰ ਜਾ ਕੇ ਛੋਟੀ ਜਿਹੀ ਬਣਾ ਆਪਣੀ।
ਗੇਟ ਹੋ ਗਿਆ ਤਿਆਰ ਹੁਣ?
ਗੇਟ ਪਾ ਕੱਲ੍ਹ ਨੂੰ ਹੋਣਾ, ਕੁੰਡੇ ਕਾਂਡੇ ਰਹਿ ਗਏ।
ਲਾ ਦੀ ਉਰੀ ਲੌਕ ਲੂਕ ਜਿਹੜੇ ਲਾਉਣੇ ਆ ਉਹਦੇ ਵੀ ਹੁਣ।
ਮੈਂ ਤਾਂ ਦੋ ਆਰਲੇ ਲਾਉਣੇ ਆ।
ਦੂਆ ਵੀ ਲਵਾ ਦੇ, ਉਹਨੂੰ ਕਹਿ ਦੇ, ਫੇਰ ਲਵਾਉਂਦਾ ਫਿਰੂੰਗਾ।
ਕਿਹੜਾ?
ਜੇ ਦੂਆ। ਹਾਂ, ਉਹ ਵਧੀਆ ਰਹਿੰਦਾ ਯਾਰ।
ਮੈਂ ਦੋ ਆਰਲੇ ਕਹਿੰਦਾ ਅੰਦਰ ਬਾਹਰ।
ਕੋਈ ਨਹੀਂ, ਉਹਨੂੰ ਸਲਾਹ ਦੇ ਦਾਂਗੇ ਅਸੀਂ।
ਲਾ ਦੂੰਗੇ।
ਕਿੰਨੇ ਫੁੱਟ ਆ? 16?
ਹਾਂ, 16.5।
ਸੋਨੀ, ਦੂਆ ਗੇਟ ਲੌਕ ਮਿਲ ਜਾਂਦਾ ਏ, ਜਦ ਆਪਾਂ ਕਿਤੇ ਦਰਵਾਜ਼ਾ ਢੋਕਦੇ ਆ, ਆਪਣੇ ਆਪ ਲੱਗ ਜਾਵੇ ਤੇ ਐਂ ਦੋ ਤਰ੍ਹਾਂ ਖੁੱਲ ਜੂ ਘਰੇ।
16.5।
ਜਿੱਦਾਂ ਲੱਕੜ ਦਰਵਾਜ਼ੇ ਨੂੰ।
ਹਾਂ, ਹਾਂ।
ਉਹ ਤਾਂ ਬਸ ਦੂਏ ਹੀ ਹੁੰਦੇ।
ਉਹ ਚੁੰਮਕ ਲਾ ਦੇ ਉਹਨੂੰ।
ਨਹੀਂ, ਨਹੀਂ।
ਮੈਂ ਕੰਧ ਦੇ ਨਾਲ ਖੜਾਉਣਾ ਮੈਂ।
ਨਾ, ਨਾ, ਨਾ। ਗੇਟ ਨੂੰ ਗੱਭੇ ਸੈਂਟਰ ਮਾ।
ਚੁੰਮਕ ਲਾ ਦੇ ਦੋਵਾਂ ਪਾਸੇ, ਇੰਨੀ ਇੰਨੀ ਕੁ। ਲੈ। ਹਾਂ ਸੋਨੀ, ਕਹਿ ਚੁੰਮਕ ਲਾ ਦੇ ਦੋਵਾਂ ਪਾਸੇ।
ਉਹੀ ਆਉਂਦੇ ਜਿਹੜੇ ਲੱਕੜ ਦੇ ਦਰਵਾਜ਼ੇ ਨਾਲ ਲੱਗਦੇ ਆ।
ਹਾਂ।
ਤੇਜ ਨੇ ਲਾਏ ਵੇ, ਉਹ ਕਿੱਥੇ ਜਾਏ ਯਾਰ।
ਤੂੰ ਫੋਟੋ ਖਿੱਚ ਲਿਆ, ਮਿਲ ਜੂ ਸਾਰਾ ਕੁਛ।
ਇਹ ਨਾਲੇ ਮੈਨੂੰ ਦਿਖਾ ਦੀ।
ਹਾਂ, ਫੋਟੋ ਖਿੱਚ ਕੇ ਲਿਆ ਕਿਆ ਚੀਜ਼ ਆ। ਗੂਗਲ ਉੱਪਰ ਫੋਟੋ ਪਾ ਦੇ, ਤੇਰੀ ਆਪਸ਼ਨ ਜਦੇ ਆ ਜਾਣੀ ਜੇ ਇੰਡੀਆ 'ਚ ਅਵੇਲੇਬਲ ਹੋਈ ਉਹ। ਉਹਨੇ ਜਦੇ ਦੱਸ ਦੇਣਾ ਵੀ ਆਹ ਚੀਜ਼ ਫਲਾਣੀ ਜਗ੍ਹਾ ਮਿਲਦੀ ਆ, ਆਪਾਂ ਮੰਗਾ ਲਾਂਗੇ। ਹੈਂ, ਵੀਡੀਓ ਨਹੀਂ, ਗੂਗਲ ਪਰ। ਗੂਗਲ ਨੇ ਜਦੇ ਦੱਸ ਦੇਣਾ ਵੀ ਅਵੇਲੇਬਲ ਹੈਗੀ ਕਿ ਨਹੀਂ ਹੈਗੀ। ਬੱਬੂ ਮਾਨ ਅੱਜ ਤੋਂ 10 ਸਾਲ ਪਹਿਲਾਂ ਗਾ ਗਿਆ ਤਾਂ, ਕਹਿੰਦਾ ਗੂਗਲ ਬਾਬਾ ਜੀ, ਕੁੱਲ ਦੁਨੀਆ ਦੀ ਜਾਣੇ।
ਹਾਂ, ਲੋਹੇ ਦੇ ਨੂੰ
ਅੱਜ ਸਮਾਨ ਚੱਕਦਾ ਲੱਗਦਾ, ਮੈਨੂੰ ਲੱਗਦੀ ਨਿਬੜ ਗਿਆ ਲੱਗਦਾ।
ਹਾਂ, ਸਮਾਨ ਲੈ ਜਾਂਦਾ ਕੱਲ੍ਹ ਨੂੰ ਇਹ ਰੋਜ਼।
ਰੋਜ਼? ਆਹੋ, ਇੱਥੇ ਦੇ ਹੈ, ਫੇਰ ਤਾਂ ਠੀਕ ਆ। ਮੇਰੇ ਕੋਲ ਤੇਰਾ ਸਮਾਨ ਉੱਥੇ ਥੋੜੇ ਪਏ ਤੇਰੇ ਹਲੇ ਦੋ।
ਇਹਦੇ ਵਰਗੇ ਤਾਂ ਬਾਅਦ ਘਾਟ ਚ ਹੋਇਆ।
ਹੈਂ? ਕਾਣ ਉਦੋਂ ਦਊਂਗਾ ਜਦੋਂ ਪੱਤੀਆਂ ਲਾ ਕੇ ਆਊਂਗਾ। 45 ਨੂੰ ਪੱਤੀਆਂ ਰਹਿੰਦੀਆਂ।
ਅੱਛਾ।
ਨਾਲੇ ਪੱਤੀਆਂ ਲਾਇਆ ਜੀ, ਨਾਲੇ ਆ ਬਣਾਇਆ ਜੀ। ਬਹਾਨੇ ਸਿਰ ਆ ਜੀ ਕਿੱਦਣ ਇੱਕ ਦਿਨ। ਬਣਾਇਆ ਕਿ ਛੇਤੀ ਨਹੀਂ ਬਣਦਾ ਇਹਦਾ, ਪੇਂਟਰ ਵਾਂਗੂ।
ਨਹੀਂ, ਸੁੱਕੇ ਦਾ ਕੰਧਾਂ ਕਰਕੇ ਲੇਟ ਕੰਮ ਹੋ ਗਿਆ, ਨਹੀਂ ਤਾਂ ਕਿੱਦਾਂ ਨਿਬੜ ਜਾਂਦਾ।
ਚੱਲ ਕੋਈ ਨਹੀਂ।
ਅੱਜ ਕੰਧਾਂ ਸਿਰੇ ਲੱਗੀਆਂ ਨਾ ਦੀਆਂ।
ਲੱਗ ਗਈਆਂ ਸਾਰੀਆਂ? ਹੁਣ ਦੋ ਦਿਨ ਸੁੱਕਣੀਆਂ ਵੀ ਚਾਹੀਦੀਆਂ।
ਨਾ, ਸੁੱਕੀਆਂ ਹੋਈਆਂ, ਕੰਧਾਂ ਤਾਂ ਕਈ ਦਿਨ ਦੀਆਂ ਹੋਈਆਂ ਪਈਆਂ।
ਬਸ ਠੀਕ ਆ, ਕਿਉਂਕਿ ਧੱਕ ਵੱਜਦੀ ਗਾਡਰ ਚੜਾਉਂਦੇ ਦੀ ਆਪਾਂ, ਅਸੀਂ ਉਦੋਂ ਦੇਖਿਆ ਹੀ ਆਪਾਂ ਨੇ। ਇਹ ਤਾਂ ਫੇਰ ਵੀ ਸੌਖੇ, ਆਪਣੇ ਤਾਂ ਸਾਲੇ ਬਹੁਤ ਔਖੇ ਤੇ।
ਇਹ ਤਾਂ
ਇਹ ਤਾਂ ਨਾਰਮਲ ਆ। ਬੁੜੇ ਹੋ ਜਾ। ਹੈਂ?
ਹੱਥ ਵੀ ਨਹੀਂ ਹੈਗਾ ਮੁੰਡਾ ਜੀ।
ਇਹ? ਹਾਂ, ਉਹ ਤਾਂ ਬਹੁਤ ਭਾਰੀ ਤਾ। ਚੱਲ, ਪਰਸੋਂ ਚੌਥੇ ਨੂੰ ਆ ਜਾ ਹੁਣ ਵਿਹਲਾ ਹੋ ਕੇ।
कोई बात नहीं, कल को जाएंगे रे पानी के लिए वो मन।
ਤੈਨੂੰ ਪਾਉਣਾ ਤਾਂ ਆਉਂਦਾ ਨਹੀਂ ਹੈ, ਝੋਲੀਆਂ ਫੜਾਉਣੀਆਂ ਤੇ ਉਹਨਾਂ ਨੂੰ। ਚੱਲ। ਹੋਰ ਦੱਲੀ ਕਿੱਦਾਂ?
ਠੀਕ ਆ।
ਠੀਕ ਆ। ਇਹ ਤਾਂ ਮਸ਼ੀਨ ਵਾਲਾ ਕੰਮ ਲੋਟ ਆ। ਟੋਕਾ ਟੁੱਕਿਆ ਆਪਣਾ, ਮਸ਼ੀਨ ਪਿੱਛੇ ਕਰਤੀ। ਓ ਦੇਖ ਲੈ, ਟੋਕਾ ਟੁੱਕਿਆ, ਮਸ਼ੀਨ ਪਿੱਛੇ ਕਰਤੀ, ਕੱਖ ਪਾਉਣੇ, ਮਸ਼ੀਨ ਫੇਰ ਅੱਗੇ ਕਰ ਦੇਣੀ। ਠੀਕ ਆ ਕਿ ਨਹੀਂ? ਲਾਤੇ ਪੱਖੇ ਵੀ ਅੱਜ ਇਹਨਾਂ ਨੂੰ। ਅੱਜ ਉਹ ਪੱਖਾ ਉੱਚਾ ਹੀ, ਨੀਵਾਂ ਕਰਨਾ।
ਠੀਕ ਆ।
ਨਹੀਂ, ਉੱਚਾ ਜ਼ਿਆਦਾ।
ਭੋਗ ਪਰ ਗਿਆ?
ਆ ਭੋਗ ਪਰ ਗਿਆ ਤਾਂ ਸਵੇਰੇ ਪੱਖੇ ਲਾ ਕੇ ਫੇਰ ਗਿਆ ਭੋਗ ਪਰ। ਸਾਜਰੇ ਸਾਜਰੇ ਪੱਖੇ ਟੰਗੇ, ਤਾਰਾਂ ਤਾਂ ਪਾਈਆਂ ਵੀ ਤੀਆਂ, ਸਿਰਫ ਟੰਗਣੇ ਹੀ ਤੇ। ਪੱਖੇ ਟੰਗ ਕੇ ਫੇਰ ਗਿਆ। ਤਰਨੀ ਉੱਥੀ ਆ। ਉਹ ਉੱਚਾ ਏ, ਉਹਨੂੰ ਨੀਵਾਂ ਕਰਨਾ। ਕੱਲ੍ਹ ਨੂੰ 2 ਫੁੱਟ ਦੀ ਰਾਡ ਹੋਰ ਲਾ ਕੇ ਨਾ ਨੀਵਾਂ ਕਰ ਦੇਣਾ, ਤਾਂ ਹੀ ਉਹਦੀ ਹਵਾ ਆਉਣੀ ਲੋਟ। ਹੋਰ ਠੀਕ ਆ? ਕਿਆ ਕਰਦਾ? ਚੱਲ ਪਾ ਦਈਏ ਕੱਖ ਫਿਰ।
ਪੱਟਾ ਦੇ ਕਰਕੇ ਆਇਆ ਤਾ ਥੋੜਾ ਪਸਾਲ ਜੀ।
ਮੈਂ ਵੀ ਕੱਖ ਲੱਗਿਆ ਤਾ ਪਾਉਣ, ਮੈਂ ਪਾ ਦਈਏ, ਸ਼ਾਮ ਹੋ ਗਈ।
ਚੱਕ
ਲੈ ਜਾਂਦਾ ਕੰਧ ਨੂੰ ਆ ਕੇ।
ਚੱਕ ਲੈ ਗਿਆ ਕੰਮ ਨਹੀਂ ਕਰਨਾ।
ਚੱਲ ਠੀਕ ਆ।